ਚਾਹੁੰਦੇ ਆ ਕਿ ਜਲੰਧਰ ਸਾਨੂੰ ਉਹ ਚੀਜ਼ ਮਿਲੇਗੀ। ਜਲੰਧਰ, ਵੱਡੇ ਵੱਡੇ ਸ਼ਹਿਰਾਂ ਤੋਂ ਜਾਣ ਨਾਲੋਂ ਚੰਗਾ ਸਾਨੂੰ ਇੱਥੇ ਮੁਕੇਰੀਆਂ ਵਿੱਚ ਬੈਠੇ ਹੀ ਸਮਾਨ ਸਾਰਾ ਅਵੇਲੇਬਲ ਹੈ।
ਬਹੁਤ ਵਧੀਆ ਐਕਸਪੀਰੀਅੰਸ ਹੈ ਮੈਡਮ, ਬਹੁਤ ਵਧੀਆ ਇਹਨਾਂ ਦਾ ਕਸਟਮਰ ਨਾਲ ਡੀਲ ਕਰਦੇ ਆ। ਅਸੀਂ ਬਹੁਤ ਸਮੇਂ ਤੋਂ ਆ ਰਹੇ ਹਾਂ ਤਾਂ ਬਹੁਤ ਵਧੀਆ ਲੱਗਿਆ ਸਾਨੂੰ ਇੱਥੇ ਸ਼ੋਪਿੰਗ ਕਰਕੇ।
ਇੱਥੇ ਹਰੇਕ ਤਰ੍ਹਾਂ ਦਾ ਸਮਾਨ ਮਿਲਦਾ, ਇੱਕੋ ਹੀ ਛੱਤ ਥੱਲੇ ਤੁਹਾਨੂੰ ਸਾਰਾ ਸਮਾਨ ਮਿਲ ਜੂਗਾ।
ਕਿਤੇ ਹੋਰ ਨਾ ਜਾਓ, ਜਿੰਨਾ ਜ਼ਿਆਦਾ ਅਸੀਂ ਵੱਧ ਤੋਂ ਵੱਧ ਦੁਕਾਨਾਂ ਤੇ ਜਾਵਾਂਗੇ, ਉਨੇ ਹੀ ਕਨਫਿਊਜ਼ ਹੋਵਾਂਗੇ। ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਅਗਰ ਕੋਈ ਸਮਾਨ ਲੈਣਾ ਚਾਹੁੰਦਾ ਹੈ ਤਾਂ Deepu di hatti ਨੂੰ ਜ਼ਰੂਰ ਵਿਜ਼ਿਟ ਕਰੋ। All the best to Deepu di Hatti shop.
PUBLIC SPOT NEWS channel ਤੋਂ ਮੈਂ ਤੁਹਾਡੀ ਹੋਸਟ ਐਂਡ ਦੋਸਤ ਪੂਜਾ। ਤਾਂ ਦੋਸਤੋ, ਅੱਜ ਅਸੀਂ ਪਹੁੰਚ ਗਏ ਜ਼ਿਲ੍ਹਾ ਹੁਸ਼ਿਆਰਪੁਰ ਦੇ ਸ਼ਹਿਰ ਮੁਕੇਰੀਆਂ ਦੇ Deepu di hatti showroom ਦੇ ਵਿੱਚ, ਜੋ ਕਿ ਸਿਵਲ ਹਸਪੀਟਲ ਦੇ ਬਿਲਕੁਲ ਆਪੋਜ਼ਿਟ ਮੁਕੇਰੀਆਂ ਵਿਖੇ ਸਥਿਤ ਹੈ। Deepu di hatti ਤੇ ਹਰੇਕ ਸੀਜ਼ਨ ਤੇ ਤੇ ਹਰੇਕ ਤਿਉਹਾਰ ਤੇ ਆਫਰਸ ਲੱਗਦੇ ਰਹਿੰਦੇ ਨੇ, ਸੇਲਾਂ ਲੱਗਦੀਆਂ ਰਹਿੰਦੀਆਂ ਨੇ। ਅਗਰ ਤੁਸੀਂ ਮੇਕਅਪ, ਚੂੜੀਆਂ, ਲਹਿੰਗੇ, ਸ਼ੇਰਵਾਨੀ ਜਾਂ ਫਿਰ ਕਿਸੇ ਵੀ ਤਰ੍ਹਾਂ ਦਾ ਸਮਾਨ ਲੈਣਾ ਚਾਹੁੰਦੇ ਹੋ ਜਾਂ ਫਿਰ ਸਮੇਂ-ਸਮੇਂ ਤੇ ਲੱਗੀਆਂ ਹੋਈਆਂ ਸੇਲਾਂ ਦਾ ਫਾਇਦਾ ਲੈਣਾ ਚਾਹੁੰਦੇ ਹੋ, ਤਾਂ ਜਲਦੀ ਹੀ ਵਿਜ਼ਿਟ ਕਰੋ Deepu di hatti ਦੇ ਵਿੱਚ, ਜੋ ਕਿ ਸਿਵਲ ਹਸਪੀਟਲ ਦੇ ਬਿਲਕੁਲ ਬੈਕ ਸਾਈਡ ਮੁਕੇਰੀਆਂ ਵਿਖੇ ਸਥਿਤ ਹੈ। ਸੋ ਹੁਣ ਅਸੀਂ ਪਹੁੰਚ ਗਏ ਕਾਸਮੈਟਿਕ ਸੈਕਸ਼ਨ ਦੇ ਵਿੱਚ ਤੇ ਭਾਜੀ ਹੁਣਾਂ ਕੋਲ ਜਾਣਦੇ ਕਿ ਉਹਨਾਂ ਕੋਲ ਕਿਹੜੇ-ਕਿਹੜੇ ਬ੍ਰਾਂਡ ਅਵੇਲੇਬਲ ਹੈ। ਹਾਂਜੀ।
ਸਾਡੇ ਕੋਲ ਜੋ ਵੀ ਮਾਰਕੀਟ 'ਚ ਜੋ ਨਿਊ ਚੱਲ ਰਹੇ, जैसे लैक्मे, ਮੈਬਲੀਨ, ਫੋਰਐਵਰ 52 है, ਕੇ ਬਿਊਟੀ है। इंपॉर्टेंट ब्रांड्स की बात करें तो अनास्तासिया है, हुडा ब्यूटी है, जो भी चलते हैं आजकल, जो भी इन डिमांड है, हॉट डिमांड है। और सबसे बड़ी बात है इंपोर्टेड है। और सबसे बड़ी बात है ਅਸੀਂ ਸਾਰੇ ओरिजिनल प्रोडक्ट्स ਰੱਖੇ हैं, ਜਿੱਦਾਂ ਸਾਡੇ ਕੋਲ ਪ੍ਰੋਪਰ ਕਾਊਂਟਰ ਰੱਖੇ, जैसा आप ਤੁਸੀਂ ਦੇਖ ਪਾ ਰਹੇ ਹੋ, ਸ਼ੀਲਸ ਹੈ, ਯੂਥ ਵੇਦਾ, ਮਮਾ, ਸੀਟਾਫਿਲ, ਪ੍ਰੋਸ਼ ਮੈਕ, सारे को आपको 100%, 101% आपको ओरिजिनल मिलेंगे प्रोडक्ट्स। और बात करें jewellery की तो आइए jewellery की तरफ से ले चलते हैं आपको। और बात करें jewellery की तो ये देखिए रबर बैंड्स, क्लचर्स के जो latest कलेक्शन है, ये देखो, जैसे आप देख पा रहे हो सारी latest कलेक्शन मिल जाएंगी। और jewellery की बात करें तो ये है, ये देखिए रिंग्स मिल जाएंगे, इयरिंग्स मिल जाएंगे, सेट्स मिल जाएंगे, सारा कुछ मिल जाएगा आपको। और सबसे बड़ी बात है एक वंडर अंडर इन वन roof मिलेगा आपको, एक छत में सारी ब्याह की शादी चीजें मिल जाएंगी आपको।
ਸਰ, ਬੈਂਗਲ ਸੈਕਸ਼ਨ ਦੇ ਵਿੱਚ ਕੀ ਕੀ ਅਵੇਲੇਬਲ ਤੁਹਾਡੇ ਤੋਂ?
बैंगल सेक्शन में सब कुछ मिल जाएगी, कांच की चूड़ी मिल जाएंगी, ये देखिए जैसे कड़े, मेटल्स की चूड़ी मिल जाएंगी।
जी।
ये देखिए कड़े। और बात करें जो गोल्ड की चलती है, वो सारे गोल्ड की सारी रेंज मिल जाएगी। और सबसे बड़ी बात है हम कस्टमाइज भी कर सकते हैं, जैसा भी आपको, चाहे इंस्टाग्राम हो चाहे फेसबुक, कुछ भी डिजाइन हो आपके माइंड में, कस्टमर्स के माइंड में हो, तो हम उसको ऐसे एज it is बना सकते हैं। सारा स्टॉक है, काफी स्टॉक है। ये देखिए सारा परांदों की बात करें, जो latest परांदे, कुछ भी है, कुछ भी आपको कुछ भी चीज़ शादी के रिलेटेड कोई होम कोई एसेसरी चाहिए तो आपको एक अंडर इन वन roof मिल जाएगी, आपको सारे प्रोडक्ट्स मिल जाएंगे। और बात करें सैलून रेंज की तो ये देखिए सैलून रेंज पे हमारे पास सारे ट्रिमर्स मिल जाएंगे, फेशियल किट्स मिल जाएंगे, सारा कुछ मिल जाएगा, परफ्यूम्स मिल जाएंगे, इंपॉर्टेंट सब कुछ मिल जाएगा।
ਸੋ ਹੁਣ ਅਸੀਂ Deepu di hatti ਦੇ ਫਸਟ ਫਲੋਰ ਦੇ ਬ੍ਰਾਈਡਲ ਸੈਕਸ਼ਨ ਦੇ ਵਿੱਚ ਪਹੁੰਚ ਗਏ ਹਾਂ ਤੇ ਭਾਜੀ ਹੁਣਾਂ ਕੋਲ ਜਾਣਦੇ ਕਿ ਇੱਥੇ ਬ੍ਰਾਈਡਲ ਦਾ ਕਿਹੜਾ ਕਿਹੜਾ ਸਮਾਨ ਮਿਲਦਾ ਹੈ। ਸਰ, ਬ੍ਰਾਈਡਲ ਸੈਕਸ਼ਨ ਦੇ ਵਿੱਚ ਤੁਹਾਡੇ ਕੋਲ ਕਿਹੜੀ ਕਿਹੜੀ ਚੀਜ਼ਾਂ ਅਵੇਲੇਬਲ ਨੇ?
ਬ੍ਰਾਈਡਲ ਵਿੱਚ ਮੈਡਮ ਸਭ ਤੋਂ ਪਹਿਲਾਂ ਮੇਰੇ ਕੋਲ ਬ੍ਰਾਈਡਲ ਲਹਿੰਗੇ ਆਣਗੇ, ਲਹਿੰਗੇ ਬ੍ਰਾਈਡਲ ਦੇ ਨਾਲ ਪਾਰਟੀ ਵੇਅਰ ਲਹਿੰਗੇ ਆਣਗੇ, ਕ੍ਰੌਪ ਟੌਪ ਵਗੈਰਾ, ਗਾਊਨ, ਸਾਰੀ ਆਈਟਮ ਮਿਲੇਗੀ ਇਹਦੇ ਚ ਬ੍ਰਾਈਡਲ 'ਚ।
ਜੀ।
ਫਿਰ ਉਸ ਤੋਂ ਬਾਅਦ ਮੇਰੇ ਕੋਲ ਜਿੱਦਾਂ ਕਿ ਹੁਣ ਕਾਊਂਟਰ ਦੇਖੋ, ਸਾਈ ਚਿੱਠੀ ਹੋ ਗਈ, ਇਹਦੇ 'ਚ ਲਗਨ ਪੱਤਰੀ ਸਾਈ ਚਿੱਠੀ, ਇਹਦੇ 'ਚ ਕਾਫੀ ਸਾਰੇ ਡਿਜ਼ਾਈਨ ਆਉਂਦੇ ਨੇ। ਅਗਰ ਇਹ 'ਚ ਵੀ ਕੋਈ ਤੁਸੀਂ ਕੋਈ ਕਸਟਮਾਈਜ਼ ਕਰਾਉਣਾ, ਉਹ ਵੀ ਕਸਟਮਾਈਜ਼ ਵੀ ਹੋ ਜਾਏਗਾ।
ਜੀ।
ਫਿਰ ਇਸ ਤੋਂ ਬਾਅਦ ਮੇਰੇ ਕੋਲ ਜਿੱਦਾਂ ਕਲੀਰੇ ਦੀ ਕਲੈਕਸ਼ਨ ਆ ਜਾਂਦੀ ਹੈ, ਕਲੀਰੇ 'ਚ ਵੀ ਹਰ ਤਰ੍ਹਾਂ ਦੀ ਵੈਰਾਈਟੀ ਮਿਲ ਜਾਏਗੀ, ਸਾਈਜ਼ ਵੱਡੇ ਛੋਟੇ ਮਿਲ ਜਾਣਗੇ, ਕਿਸ ਤਰ੍ਹਾਂ ਦੇ ਵੀ ਚਾਹੀਦਾ ਉਹ ਵੀ ਹੋ ਜਾਏਗਾ।
ਜੀ।
ਇਹਦੇ 'ਚ ਵੀ ਤੁਸੀਂ ਕਸਟਮਾਈਜ਼ ਕਰਾ ਸਕਦੇ ਹੋ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ। ਅਸੀਂ ਹੁਣ ਚੱਲਦੇ ਚੂੜੇ ਵਾਲੀ ਸਾਈਡ ਤੇ, ਜਿੱਦਾਂ ਕਿ ਚੂੜੇ ਵਿੱਚ ਮੇਰੇ ਕੋਲ ਬਹੁਤ ਸਾਰੀ ਕਲੈਕਸ਼ਨ ਆਉਂਦੀ ਹੈ। ਇਹਦੇ 'ਚ ਕੁੰਦਨ ਦੇ ਆਉਂਦੇ ਆ, ਏਡੀ ਦੇ ਆਉਂਦੇ, ਹੋਰ ਵੀ ਬਹੁਤ ਸਾਰੀ ਕਲੈਕਸ਼ਨ ਆਉਂਦੀ ਹੈ। ਅਗਰ ਜੇ ਤੁਸੀਂ ਇਹਦੇ 'ਚ ਵੀ ਕੋਈ ਕਸਟਮਾਈਜ਼ ਕਰਾਉਣਾ ਚਾਹੋ ਤੇ ਇਹ 'ਚ ਵੀ ਤੁਸੀਂ ਕਸਟਮਾਈਜ਼ ਕਰਾ ਸਕਦੇ ਹੋ।
ਹਾਂਜੀ।
ਕੋਈ ਵੀ ਕਲਰ ਦਾ ਕੋਈ ਵੀ ਡਿਜ਼ਾਈਨ ਤੁਸੀਂ ਦਿਓ, ਉਹਦੇ 'ਚ ਸੇਮ ਕਸਟਮਾਈਜ਼ ਹੋ ਜਾਏਗਾ ਤੁਹਾਡਾ। ਅਸੀਂ ਹੁਣ ਜਿੱਦਾਂ ਕਿ ਦੇਖਦੇ ਹਾਂ, ਆਪਣੇ ਕੋਲ ਬੈਂਗਲ ਸਟੈਂਡ ਹੋ ਗਏ, ਰਿੰਗ ਟਰੇ ਹੋ ਗਈ, ਹਲਦੀ ਵਾਲੀ ਟਰੇ, ਮਹਿੰਦੀ ਵਾਲੀ ਟਰੇ ਆਉਂਦੀ ਹੈ, ਇਹ 'ਚ ਸਾਈ ਚਿੱਠੀ ਆਉਂਦੀ ਹੈ, ਕਾਫੀ ਸਾਰੇ ਡਿਜ਼ਾਈਨਿੰਗ ਆਉਂਦੇ ਆ। ਦੇਖੋ ਜਿੱਦਾਂ ਕਿ welcome ਜੀਜੂ ਵਾਲੀ ਟਰੇਸ ਵਗੈਰਾ ਹੋ ਗਈ ਹੈ, ਇਹ 'ਚ ਸਾਈ ਚਿੱਠੀ ਦੇ ਵੀ ਡਿਜ਼ਾਈਨ ਇਦਾਂ ਹੋਰ ਵੀ ਬਹੁਤ ਸਾਰੇ ਡਿਜ਼ਾਈਨ ਆਉਂਦੇ ਨੇ। ਅਗਰ ਤੁਸੀਂ ਇਹਦੇ 'ਚ ਵੀ ਕੁਝ ਕਸਟਮਾਈਜ਼ ਕਰਾਉਣਾ ਚਾਹੋ ਤਾਂ ਕਰਾ ਸਕਦੇ ਹੋ ਤੁਸੀਂ ਇਹਦੇ 'ਚ ਵੀ। ਇਸ ਤੋਂ ਇਲਾਵਾ ਆਪਣੇ ਕੋਲ ਮੈਡਮ ਆਰਟੀਫੀਸ਼ੀਅਲ ਜੈਮਾਲਾ ਆਉਂਦੀ ਹੈ। ਇਹਦੇ 'ਚ ਆਹ ਦੇਖੋ ਡਿਜ਼ਾਈਨ, ਇਹ ਜਾਣੀ ਕਿ ਆਪਾਂ ਨੂੰ ਬਿਲਕੁਲ ਫਰੈਸ਼ ਫਲਾਵਰ ਵਰਗੀ ਲੱਗਦੀ ਹੈ, ਆਰਟੀਫੀਸ਼ੀਅਲ ਹੈ। ਇਹਦੇ 'ਚ ਤੁਹਾਨੂੰ ਕਲਰ, ਡਿਜ਼ਾਈਨ, ਵੈਰਾਈਟੀ ਹੋਰ ਵੀ ਬਹੁਤ ਸਾਰੀ ਮਿਲੇਗੀ। ਅਗਰ ਜੇ ਤੁਸੀਂ ਇਹਦੇ 'ਚ ਫਰੈਸ਼ ਫਲਾਵਰ ਦੀ ਬਣਾਉਣੀ, ਉਹ ਵੀ ਬਣ ਜਾਏਗੀ ਹਰ ਤਰ੍ਹਾਂ ਦੀ।
ਸੋ ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਵਿਆਹਾਂ ਸ਼ਾਦੀਆਂ ਦਾ ਸੀਜ਼ਨ ਆ ਰਿਹਾ ਹੈ ਤੇ Deepu di hatti ਤੇ ਤੁਹਾਨੂੰ ਹਰੇਕ ਕਲਰ ਦੇ ਵਿੱਚ ਤੇ ਹਰੇਕ ਡਿਜ਼ਾਈਨ ਦੇ ਵਿੱਚ ਮਾਡਰਨ ਵੈਡਿੰਗ ਲਹਿੰਗਾਸ ਤੇ ਪਾਰਟੀ ਵੇਅਰ ਡਰੈਸਸ ਮਿਲਦੀਆਂ ਨੇ। ਅਗਰ ਤੁਹਾਨੂੰ ਵਿਆਹ ਸ਼ਾਦੀ ਦੇ ਲਈ ਜਾਂ ਫਿਰ ਪਾਰਟੀ ਦੇ ਲਈ ਪਾਰਟੀ ਵੇਅਰ ਡਰੈਸਸ ਤੇ ਵੈਡਿੰਗ ਲਹਿੰਗਾ ਚਾਹੀਦਾ ਹੈ ਤਾਂ ਤੁਸੀਂ ਜਲਦੀ ਹੀ ਵਿਜ਼ਿਟ ਕਰੋ Deepu di hatti, ਜੋ ਕਿ ਸਿਵਲ ਹਸਪੀਟਲ ਦੇ ਬੈਕ ਸਾਈਡ ਤੇ ਮੁਕੇਰੀਆਂ ਵਿਖੇ ਸਥਿਤ ਹੈ। ਤੇ ਤੁਹਾਨੂੰ ਮੈਂ ਖਾਸ ਗੱਲ ਦੱਸਣਾ ਚਾਹਾਂਗੀ ਕਿ ਇੱਥੇ ਤੁਸੀਂ ਵੈਡਿੰਗ ਲਹਿੰਗਾ ਤੇ ਪਾਰਟੀ ਵੇਅਰ ਡਰੈਸਸ ਰੈਂਟ ਤੇ ਵੀ ਲੈ ਸਕਦੇ ਹੋ। ਦੁਲਹਨ ਦੇ ਨਾਲ ਨਾਲ ਹੁਣ ਅਸੀਂ ਦੁਲਹੇ ਦੇ ਮੈਨਸ ਸੈਕਸ਼ਨ ਦੇ ਵਿੱਚ ਪਹੁੰਚ ਗਏ ਹਾਂ ਤੇ ਭਾਜੀ ਹੁਣਾਂ ਕੋਲ ਜਾਣਦੇ ਕਿ ਇੱਥੇ ਕਿਹੜੀ ਕਿਹੜੀ ਆਈਟਮ ਅਵੇਲੇਬਲ ਹੈ। ਭਾਜੀ, ਮੈਨਸ ਸੈਕਸ਼ਨ ਦੇ ਵਿੱਚ ਤੁਹਾਡੇ ਕੋਲ ਕੀ ਕੀ ਅਵੇਲੇਬਲ ਹੈ?
ਮੈਨ ਸੈਕਸ਼ਨ ਦੇ ਵਿੱਚ ਮੈਮ ਜਿਸ ਤਰ੍ਹਾਂ ਆਪਣੇ ਕੋਲ ਕੋਟ ਪੈਂਟ ਹੈ, ਕੁੜਤਾ ਪਜਾਮਾ, ਬਾਸਕਟ ਹੈ, ਸ਼ਰੱਗ ਹੈ, ਹਰ ਇੱਕ ਆਈਟਮ ਜਿਹੜੀ ਹੈ ਸਟਿਚ ਕਰਵਾ ਕੇ ਦੇਈਦੀ ਹੈ। ਅਗਰ ਕਸਟਮਰ ਨੇ ਆਪਣੀ ਜਿਸ ਤਰ੍ਹਾਂ ਦੀ ਫੋਟੋ ਲਿਆਏਗਾ, ਜਿੱਦਾਂ ਹੀ ਚੀਜ਼ ਕਹੇਗਾ, ਉਸ ਤਰ੍ਹਾਂ ਹੀ ਚੀਜ਼ ਮਿਲੇਗੀ ਸਾਡੇ ਕੋਲ। ਔਰ ਮੈਨ ਸੈਕਸ਼ਨ ਦੇ ਵਿੱਚ ਸਾਡੇ ਕੋਲ ਸ਼ੇਰਵਾਨੀ, ਇੰਡੋ ਵੈਸਟਰਨ, ਹਰ ਤਰ੍ਹਾਂ ਦੀ ਆਈਟਮ ਰੱਖੀ ਹੋਈ ਹੈ।
ਅਗਰ ਕਿਸੇ ਨੇ ਸ਼ੇਰਵਾਨੀ ਰੈਂਟ ਤੇ ਲੈਣੀ ਹੋਵੇ, ਉਸ ਦੀ ਵੀ ਸੁਵਿਧਾ ਅਵੇਲੇਬਲ ਹੈ?
ਮੈਮ ਰੈਂਟ ਤੇ ਵੀ ਮਿਲੇਗੀ, ਅਗਰ ਕਿਸੇ ਨੇ ਆਪਣੀ ਸਟਿਚ ਵੀ ਕਰਵਾਣੀ ਆ, ਉਹ ਵੀ ਕਰਵਾ ਕੇ ਦੇਵਾਂਗੇ। ਸਾਡੇ ਕੋਲ ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਹੈਂਡ ਵਰਕ ਦੇ ਵਿੱਚ, ਜਿਹੜੀਆਂ ਕਿ ਬਾਹਰ 1-1 ਲੱਖ ਰੁਪਏ ਦੇ ਵਿੱਚ ਮਿਲਦੀ ਆ, ਸਾਡੇ ਕੋਲ ਰੈਂਟ ਦੇ ਵਿੱਚ 20,000, 25,000, 30,000 ਦੇ ਵਿੱਚ ਮਿਲਣਗੀਆਂ। ਇਹ ਦੇਖੋ, ਬਹੁਤ ਸਾਰੇ ਆਰਟੀਕਲ ਨੇ ਇਸ ਟਾਈਪ ਦੇ ਵਿੱਚ ਹੈ। ਇਹ ਦੇਖੋ, ਇੱਕ ਇਹ ਪ੍ਰੋਪਰ ਹੈਂਡ ਵਰਕ ਦੇ ਵਿੱਚ ਹੈ ਪੀਸ ਹੈ। ਦੇਖੋ, ਇਹ ਚੀਜ਼ਾਂ ਸਾਰੀਆਂ ਦਾ ਟ੍ਰੈਂਡ ਹੈ ਇਸ ਟਾਈਮ।
ਸੋ ਹੁਣ ਅਸੀਂ Deepu di hatti ਦੇ ਥਰਡ ਫਲੋਰ ਦੇ jewellery ਸੈਕਸ਼ਨ ਦੇ ਵਿੱਚ ਪਹੁੰਚ ਗਏ ਹਾਂ, ਜਿੱਥੇ ਕਿ ਦੇਖ ਸਕਦੇ ਹੋ ਕਿ ਆਰਟੀਫੀਸ਼ੀਅਲ jewellery ਤੇ ਹਰ ਇੱਕ ਕਲਰ ਦੇ ਵਿੱਚ ਅਵੇਲੇਬਲ ਹੈ। ਤੁਸੀਂ ਆਪਣੇ ਡਰੈਸਸ ਦੇ ਅਕੋਰਡਿੰਗ ਮੈਚਿੰਗ jewellery ਲੈ ਸਕਦੇ ਹੋ। jewellery ਸੈਕਸ਼ਨ ਦੇ ਨਾਲ ਹੀ ਹੁਣ ਅਸੀਂ ਬੈਗ ਸੈਕਸ਼ਨ ਦੇ ਵਿੱਚ ਪਹੁੰਚ ਗਏ ਹਾਂ, ਜਿੱਥੇ ਕਿ ਮੇਕਅਪ ਪਾਉਣ ਦੇ ਲਈ ਵੈਨਿਟੀ ਬੈਗ, ਬ੍ਰਾਈਡਲ ਦੇ ਲਈ ਹਰੇਕ ਕਲਰ ਦੇ ਵਿੱਚ ਤੇ ਡਿਜ਼ਾਈਨ ਦੇ ਵਿੱਚ ਇੱਥੇ ਬੈਗਸ ਅਵੇਲੇਬਲ ਨੇ। ਕਾਲਜ ਦੇ ਲਈ, ਸਕੂਲ ਦੇ ਲਈ ਇੱਥੇ ਬੈਗਸ ਅਵੇਲੇਬਲ ਨੇ। ਅਗਰ ਤੁਹਾਨੂੰ ਪਾਰਟੀ ਵੇਅਰ ਬੈਗ ਚਾਹੀਦੇ ਨੇ ਜਾਂ ਫਿਰ ਸਲਿੰਗਸ ਬੈਗ ਚਾਹੀਦੇ ਨੇ, ਉਹ ਵੀ ਇੱਥੇ ਅਵੇਲੇਬਲ ਨੇ। ਤੇ ਹੁਣ ਅਸੀਂ Deepu di hatti ਦੇ ਬੇਸਮੈਂਟ ਸੈਕਸ਼ਨ ਦੇ ਵਿੱਚ ਪਹੁੰਚ ਗਏ ਹਾਂ ਤੇ ਮੈਮ ਕੋਲ ਜਾਣਦੇ ਕਿ ਬੇਸਮੈਂਟ ਦੇ ਵਿੱਚ ਕਿਹੜੀ ਕਿਹੜੀ ਕਲੈਕਸ਼ਨ ਉਹਨਾਂ ਕੋਲ ਅਵੇਲੇਬਲ ਹੈ। ਹਾਂਜੀ ਮੈਮ।
ਮੈਮ, ਸਾਡੇ ਕੋਲ ਜਿੱਦਾਂ ਕਿ ਅੰਡਰਗਾਰਮੈਂਟਸ ਦੀ ਵੀ ਆਲ ਕਲੈਕਸ਼ਨ ਹੈ ਔਰ ਜਿਵੇਂ ਕਿ ਇੰਟਰਨੈਸ਼ਨਲ ਬ੍ਰਾਂਡ ਹੈ, ਜੌਕੀ ਦਾ ਮਿਲੇਗਾ ਤੁਹਾਨੂੰ ਔਰ ਅਨੈਮਰ ਦਾ ਵੀ ਮਿਲੇਗਾ ਔਰ C9 ਆਲ ਬ੍ਰਾਂਡ ਤੁਹਾਨੂੰ ਅੰਡਰਗਾਰਮੈਂਟਸ 'ਚ ਵੀ ਮਿਲਣਗੇ। ਔਰ ਜਿਵੇਂ ਕਿ ਅਸੀਂ ਗੱਲ ਕਰੀਏ ਲੇਡੀ ਸੈਕਸ਼ਨ ਦਾ, ਔਰ ਲੇਡੀ ਸੈਕਸ਼ਨ 'ਚ ਤੁਹਾਨੂੰ ਸਰ ਫੈਂਸੀ ਵੀ ਮਿਲੇਗਾ ਔਰ ਕੈਜੂਅਲ ਵੀ ਮਿਲੇਗਾ, ਠੀਕ ਹੈ।
ਜੀ।
ਔਰ ਸਾਡੇ ਕੋਲ ਜਿਹੜਾ ਹੈਗਾ ਬੱਚੇ ਦਾ ਵੀ ਕਲੈਕਸ਼ਨ ਹੈਗੀ ਆ, ਉਹਦੇ 'ਚ ਵੀ ਤੁਹਾਨੂੰ ਫੈਂਸੀ ਵੀ ਮਿਲੇਗਾ ਔਰ ਤੁਹਾਨੂੰ ਕੈਜੂਅਲ ਵੀ ਮਿਲੇਗਾ, ਠੀਕ ਹੈ। ਸੇਮ ਤੁਹਾਨੂੰ ਲੇਡੀਜ਼ ਦੇ ਨਾਈਟ ਸੂਟਸ ਵਗੈਰਾ, ਠੀਕ ਹੈ, ਕੋਟ ਸੈਟਸ ਵਗੈਰਾ ਸਭ ਕੁਝ ਮਿਲੇਗਾ ਤੁਹਾਨੂੰ।
ਸੋ ਹੁਣ ਅਸੀਂ ਪਹੁੰਚ ਗਏ ਟੇਲਰਿੰਗ ਸੈਕਸ਼ਨ ਦੇ ਵਿੱਚ ਤੇ ਸਰ ਹੁਣਾਂ ਕੋਲ ਜਾਣਦੇ ਆ ਕਿ ਇੱਥੇ ਉਹ ਕਿਹੜੇ ਕਿਹੜੇ ਆਰਟੀਕਲਸ ਸਟਿਚ करते हैं। ਹਾਂਜੀ ਸਰ।
lehenga है, साड़ी है, सूट है, ऑल्ट्रेशन भी है, अपनी डिज़ाइनर भी है, जो आप देंगे डिज़ाइन वो भी उसको भी बनाते हैं हम लोग अच्छे से अच्छी।
यानी कि कोई भी डिजाइन लेकर आए, कोई भी सिल दोगे आप?
कोई भी डिज़ाइन लेके आए आप, चाहे लहंगे की हो, चाहे सूट की हो, चाहे किसी चीज़ की हो, वो हम लोग बनाते हैं। शरारा है, शरारा सूट है, ट्राउज़र सूट है, ये भी हम आपकी ही डिज़ाइन के बनाते हैं। और शेरवानी है, जैसी चाहे वैसी हम लोग बना के देते हैं, चाहे लहंगे में हो, चाहे सूट में हो, चाहे साड़ी में हो, सारे काम नए भी होते हैं और ऑल्ट्रेशन भी होते हैं। रेडीमेड हमारे यहाँ होता है, उसकी भी हम लोग फिटिंग करके देते हैं।
ਤੇ ਆਓ ਅਸੀਂ ਗੱਲ ਕਰਦੇ ਕੁਝ ਕਸਟਮਰਸ ਦੇ ਨਾਲ ਤੇ ਉਹਨਾਂ ਕੋਲ ਜਾਣਦੇ ਕਿ Deepu di hatti ਬਾਰੇ ਕੀ ਕਹਿਣਾ ਚਾਹੁੰਦੇ ਨੇ। ਹਾਂਜੀ ਮੈਮ।
ਅਸੀਂ ਬਹੁਤ ਪੁਰਾਣੇ ਕਸਟਮਰ ਆ ਇਹਨਾਂ ਦੇ। ਇਸ ਇੱਕ ਛੱਤ ਦੇ ਥੱਲੇ ਸਾਨੂੰ ਬਹੁਤ ਵੈਰਾਈਟੀ ਮਿਲਦੀ ਹੈ, ਠੀਕ ਹੈ ਨਾ? ਕਿਸੇ ਵੀ ਚੀਜ਼ ਦੀ ਕਮੀ ਨਹੀਂ ਹੈ ਇੱਥੇ। ਜੋ ਅਸੀਂ ਜਲੰਧਰ ਕੋਈ ਜਾਂਦੇ ਆ ਕਿ ਜਲੰਧਰ ਸਾਨੂੰ ਉਹ ਚੀਜ਼ ਮਿਲੇਗੀ, ਜਲੰਧਰ ਵੱਡੇ ਵੱਡੇ ਸ਼ਹਿਰਾਂ ਤੋਂ ਜਾਣ ਨਾਲੋਂ ਚੰਗਾ ਸਾਨੂੰ ਇੱਥੇ ਮੁਕੇਰੀਆਂ ਵਿੱਚ ਬੈਠੇ ਹੀ ਸਮਾਨ ਸਾਰਾ ਅਵੇਲੇਬਲ ਹੈ। ਅਗਰ ਬ੍ਰਾਈਡਲ ਲਹਿੰਗੇ ਦੀ ਗੱਲ ਕੀਤੀ ਜਾਏ ਤਾਂ ਉਹ ਵੀ ਹਰ ਵੈਰਾਈਟੀ ਦਾ ਇਹਨਾਂ ਕੋਲ ਅਵੇਲੇਬਲ ਹੈ। ਚਾਹੇ ਕੋਈ ਬ੍ਰਾਈਡਸ ਹੁੰਦੀ ਹੈ, ਦਿੱਲੀ ਚਾਂਦਨੀ ਚੌਂਕ ਵਿੱਚ ਜਾਣਗੇ ਕਿ ਸਾਨੂੰ ਦਿੱਲੀ ਵਿੱਚ ਮਿਲੇਗਾ ਲਹਿੰਗਾ, ਬਟ ਨਹੀਂ, ਉਹ ਵੈਰਾਈਟੀਜ਼ ਇਹਨਾਂ ਕੋਲ ਸਾਨੂੰ ਉੱਥੇ ਹੀ ਅਵੇਲੇਬਲ ਹੈ। ਸਾਨੂੰ ਮਤਲਬ ਵਰੀ ਕਰਨ ਦੀ ਲੋੜ ਨਹੀਂ ਹੈ, ਚਾਹੇ ਇੱਕ ਮੰਥ ਪਹਿਲਾਂ ਆਈਏ, ਚਾਹੇ 15 ਦਿਨ ਪਹਿਲਾਂ ਆਈਏ, ਉਹ ਮਿਲ ਜਾਏਗਾ ਸਮਾਨ, ਹਰ ਤਰ੍ਹਾਂ ਦਾ ਸਮਾਨ ਹੈ।
ਤੇ ਮੈਮ, ਤੁਸੀਂ ਹੋਰਾਂ ਨੂੰ ਵੀ ਰੈਕਮੈਂਡ ਕਰੋਗੇ ਕਿ ਉਹ ਵੀ ਇੱਥੇ ਆ ਕੇ ਸ਼ਾਪਿੰਗ ਕਰਨ?
ਹਾਂਜੀ, ਅਸੀਂ ਯੂਜ਼ਲੀ ਤਾਂ ਕਰਦੇ ਹੀ ਆ ਰੈਕਮੈਂਡ ਕਿ ਕਿਤੇ ਹੋਰ ਨਾ ਜਾਓ। ਜਿੰਨਾ ਜ਼ਿਆਦਾ ਅਸੀਂ ਵੱਧ ਤੋਂ ਵੱਧ ਦੁਕਾਨਾਂ ਤੇ ਜਾਵਾਂਗੇ, ਉਨੇ ਹੀ ਕਨਫਿਊਜ਼ ਹੋਵਾਂਗੇ। ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਅਗਰ ਕੋਈ ਸਮਾਨ ਲੈਣਾ ਚਾਹੁੰਦਾ ਹੈ ਤਾਂ Deepu di hatti ਨੂੰ ਜ਼ਰੂਰ ਵਿਜ਼ਿਟ ਕਰੋ। ਆਲ ਦਾ ਬੈਸਟ Deepu di hatti shop.
ਤੇ ਆਓ ਅਸੀਂ ਗੱਲ ਕਰਦੇ ਕੁਝ ਕਸਟਮਰਸ ਦੇ ਨਾਲ ਜੋ ਕਿ Deepu di hatti ਤੇ ਸ਼ਾਪਿੰਗ ਕਰਨ ਲਈ ਆਏ ਨੇ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਮੈਮ, ਕੀ ਨਾਮ ਤੁਹਾਡਾ, ਕਿੱਥੋਂ ਆਏ ਹੋ?
ਈਸ਼ਾ, ਨੌਸ਼ਹਿਰਾ ਪੱਤਨ ਤੋਂ
ਮੈਮ, ਤੁਸੀਂ ਅੱਜ Deepu di hatti ਤੇ ਸ਼ਾਪਿੰਗ ਕੀਤੀ ਹੈ, ਕੀ ਕਹਿਣਾ ਚਾਹੁੰਦੇ ਇਹਨਾਂ ਦੇ ਸਮਾਨ ਬਾਰੇ, ਇਹਨਾਂ ਦੇ ਬ੍ਰਾਂਡ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਪ੍ਰੋਡਕਟ ਨੇ। ਅਸੀਂ ਇੱਥੋਂ ਹੀ ਸ਼ੁਰੂ ਤੋਂ ਲੈ ਰਹੇ ਹਾਂ ਸਮਾਨ, ਕਾਫੀ ਟਾਈਮ ਹੋ ਗਿਆ ਸਾਨੂੰ ਲੈਂਦਿਆਂ ਨੂੰ। ਬਹੁਤ ਵਧੀਆ ਪ੍ਰੋਡਕਟ ਹੈ, ਫੇਸ ਲਈ ਵੀ ਬਹੁਤ ਵਧੀਆ ਮਿਲਦੇ ਨੇ, ਅੰਡਰ ਗਾਰਮੈਂਟਸ ਵੀ ਬਹੁਤ ਵਧੀਆ ਨੇ ਬਸ।
ਤੇ ਮੈਮ, ਤੁਸੀਂ ਹੋਰਾਂ ਨੂੰ ਵੀ ਰეკਮੈਂਡ ਕਰੋਗੇ ਕਿ ਉਹ ਵੀ ਇੱਥੇ ਆ ਕੇ ਸ਼ਾਪਿੰਗ ਕਰਨ?
ਹਾਂ, ਮੈਂ ਕਹੂੰਗੀ ਵੀ ਇੱਥੇ ਆ ਕੇ ਜ਼ਿਆਦਾ ਤੋਂ ਜ਼ਿਆਦਾ ਆਉਣ, ਜਿੰਨੇ ਵੀ ਆਉਣ, ਬਹੁਤ ਵਧੀਆ ਪ੍ਰੋਡਕਟ ਮਿਲਦੇ ਨੇ। ਇੱਥੇ ਹਰੇਕ ਤਰ੍ਹਾਂ ਦਾ ਸਮਾਨ ਮਿਲਦਾ, ਇੱਕੋ ਹੀ ਛੱਤ ਥੱਲੇ ਤੁਹਾਨੂੰ ਸਾਰਾ ਸਮਾਨ ਮਿਲ ਜੂਗਾ, ਜੋ ਵੀ ਮਤਲਬ ਕਿ ਤੁਸੀਂ ਲੈ ਸਕਦੇ ਹੋ। ਲਵੋ ਆ ਕੇ ਜਲਦੀ ਤੋਂ ਜਲਦੀ। ਠੀਕ ਹੈ, thank you.
ਤੇ ਆਓ ਅਸੀਂ ਗੱਲ ਕਰਦੇ ਕੁਝ ਹੋਰ ਕਸਟਮਰਸ ਦੇ ਨਾਲ ਜੋ ਕਿ Deepu di hatti showroom ਤੇ ਸ਼ਾਪਿੰਗ ਕਰਨ ਲਈ ਆਏ ਨੇ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਮੈਮ, ਤੁਹਾਡਾ ਨਾਮ ਕੀ, ਤੁਸੀਂ ਕਿੱਥੋਂ ਆਏ ਹੋ?
ਕੁਲਵਿੰਦਰ ਕੌਰ, ਅਸੀਂ ਆਏ ਹਾਂ ਘੋਗਰੇ ਤੋਂ।
ਮੈਮ, ਤੁਸੀਂ ਅੱਜ Deepu di hatti ਤੇ ਸ਼ਾਪਿੰਗ ਕੀਤੀ ਹੈ, ਕੀ ਕਹਿਣਾ ਚਾਹੁੰਦੇ ਇਹਨਾਂ ਦੀ ਸ਼ਾਪ ਬਾਰੇ?
ਬਹੁਤ ਵਧੀਆ ਐਕਸਪੀਰੀਅੰਸ ਹੈ ਮੈਡਮ, ਬਹੁਤ ਵਧੀਆ ਇਹਨਾਂ ਦਾ ਕਸਟਮਰ ਨਾਲ ਡੀਲ ਕਰਦੇ ਆ। ਅਸੀਂ ਬਹੁਤ ਸਮੇਂ ਤੋਂ ਆ ਰਹੇ ਹਾਂ ਤਾਂ ਬਹੁਤ ਵਧੀਆ ਲੱਗਿਆ ਸਾਨੂੰ ਇੱਥੇ ਸ਼ਾਪਿੰਗ ਕਰਕੇ ਜੀ। ਅਸੀਂ ਬਹੁਤ ਕੁਝ ਬਾਏ ਕੀਤਾ, ਆਪਾਂ ਆਪਣੇ ਬ੍ਰਾਈਡ ਲਈ ਵੀ ਲਈਆਂ ਆ ਕੁਝ ਚੀਜ਼ਾਂ, ਅਸੀਂ ਲਹਿੰਗੇ ਵੀ ਕਰਵਾਏ ਆ ਤਾਂ ਹੋਰ ਸ਼ੇਰਵਾਨੀ ਦਾ ਵੀ ਕਰਵਾਇਆ ਹੈ।
ਤੇ ਮੈਮ, ਤੁਸੀਂ ਹੋਰਾਂ ਨੂੰ ਵੀ ਰეკਮੈਂਡ ਕਰੋਗੇ ਕਿ ਉਹ ਵੀ ਇੱਥੇ ਆ ਕੇ ਸ਼ਾਪਿੰਗ ਕਰਨ?
ਹਾਂਜੀ, ਜ਼ਰੂਰ ਆਓ ਜੀ, ਸਾਰੇ ਜਣੇ ਆਓ, ਬਹੁਤ ਵਧੀਆ ਐਕਸਪੀਰੀਅੰਸ ਹੈ ਸਾਡਾ। ਸਾਰੇ ਜਣੇ ਆਓ ਤੇ ਆਪਣੀ ਪਸੰਦ ਦਾ ਤੁਸੀਂ ਇੱਥੋਂ ਲੈ ਕੇ ਜਾ ਸਕਦੇ ਹੋ।
Deepu di hatti ਦੀ ਵਧੇਰੇ ਜਾਣਕਾਰੀ ਲਈ ਸਕਰੀਨ ਦੇ ਵਿੱਚ ਦਿੱਤੇ ਹੋਏ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ।